ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਅੱਜ ਮੈਂ ਤੁਹਾਡੇ ਨਾਲ ਕੋਈ ਵਲੌਗ ਨਹੀਂ ਸ਼ੇਅਰ ਕਰ ਰਹੀ, ਅੱਜ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰ ਰਹੀ ਹਾਂ weight maintain related, ਕਿ ਆਪਾਂ weight loss ਤਾਂ ਆਪਾਂ ਕਰ ਲੈਂਦੇ ਹਾਂ, ਪਰ ਉਸ ਤੋਂ ਬਾਅਦ ਆਪਣਾ weight maintain ਕਿਵੇਂ ਕਰਕੇ ਰੱਖੀਏ ਤਾਂ ਕਿ ਆਪਣਾ weight ਦੁਬਾਰੇ ਨਾ ਵਧੇ। ਬਹੁਤ ਹੀ ਵਧੀਆ ਕੁਐਸਚਨ ਹੈ, ਬਹੁਤ ਹੀ ਇੰਪੋਰਟੈਂਟ ਟੌਪਿਕ ਹੈ ਇਹ, ਕਿਉਂਕਿ ਜਿਹੜਾ ਆਪਾਂ weight loss ਕਰਦੇ ਹਾਂ, ਆਪਾਂ ਬਹੁਤ ਮਿਹਨਤ ਕਰਕੇ ਕਰਦੇ ਹਾਂ, ਆਪਾਂ ਨੂੰ ਆਪਣੀ ਕ੍ਰੇਵਿੰਗਸ ਮਾਰਨੀਆਂ ਪੈਂਦੀਆਂ ਨੇ ਤੇ ਖਾਣ ਪੀਣ 'ਚ ਜਿਹੜਾ ਕੁਝ ਨਹੀਂ ਅੱਛਾ ਲੱਗਦਾ ਉਹਦੇ ਨਾਲ ਵੀ ਕੰਪਰੋਮਾਈਜ਼ ਕਰਨਾ ਪੈਂਦਾ। ਉਹ ਚੀਜ਼ ਵੀ ਆਪਾਂ ਖਾਣਾ ਜੋ ਆਪਾਂ ਨੂੰ ਨਹੀਂ ਅੱਛਾ ਲੱਗਦਾ, ਤਾਂ ਕਿ ਆਪਾਂ weight loss ਕਰ ਸਕੀਏ, ਆਪਣੀ ਬਾਡੀ ਅੱਛੀ ਸ਼ੇਪ 'ਚ ਆ ਜਾਏ। ਤਾਂ ਫਿਰ weight maintain ਕਰਨਾ ਵੀ ਉਨਾ ਹੀ ਜ਼ਰੂਰੀ ਹੋ ਜਾਂਦਾ ਤਾਂ ਕਿ ਦੁਬਾਰੇ weight gain ਨਾ ਹੋਵੇ। ਜੋ ਆਪਾਂ ਮਿਹਨਤ ਕਰੀਏ weight loss ਕਰਨ ਵਿੱਚ, ਉਹ ਆਪਣੀ ਮਿਹਨਤ ਬੇਕਾਰ ਨਾ ਜਾਵੇ। ਪਰ weight maintain ਕਰਨਾ ਇੰਨਾ ਜ਼ਿਆਦਾ ਔਖਾ ਨਹੀਂ ਹੈਗਾ। ਜੋ ਆਪਾਂ weight loss ਕਰਕੇ ਹਟਦੇ ਆ, ਉਦੋਂ ਆਪਾਂ ਨੂੰ ਜ਼ਰੂਰ ਇੱਕ ਮਨ 'ਚ ਸਵਾਲ ਆਉਂਦਾ ਕਿ ਹੁਣ ਦੁਬਾਰੇ ਫਿਰ ਮੇਰਾ weight ਵਧੂਗਾ, ਮੇਰਾ ਵਧੂਗਾ, ਜੋ ਮੇਰੇ ਮਨ 'ਚ ਵੀ ਹੈਗਾ ਸੀਗਾ। ਫਿਰ ਆਪਾਂ ਡਰਦੇ ਡਰਦੇ ਆਪਾਂ ਉਹ ਚੀਜ਼ ਵੀ ਨਹੀਂ ਖਾਂਦੇ, ਉਹ ਵੀ ਨਹੀਂ ਖਾਂਦੇ, ਹਨਾ। ਪਰ ਇਹੋ ਜਿਹਾ ਕੁਝ ਨਹੀਂ ਹੈਗਾ। ਮੈਂ ਵੀ ਮਹੀਨਾ ਡੇਢ ਮਹੀਨਾ ਮੈਂ ਕੁਝ ਨਹੀਂ ਖਾਧਾ ਸੀ ਆਲਤੂ ਫਾਲਤੂ ਵੀ ਇਹ ਨਾ ਮੇਰਾ weight ਵੱਧ, ਇਹ ਨਾ ਮੇਰਾ weight ਵੱਧ ਜੂ। ਪਰ ਉਸ ਤੋਂ ਬਾਅਦ ਮੈਂ ਸਾਰਾ ਕੁਝ ਖਾਣਾ ਸ਼ੁਰੂ ਕੀਤਾ, ਮਿੱਠਾ ਵੀ ਖਾਣਾ ਸ਼ੁਰੂ ਕੀਤਾ, ਮਠਿਆਈ ਵੀ, ਦੁੱਧ ਵੀ, ਸਭ ਕੁਝ ਮੈਂ ਖਾਣਾ ਸ਼ੁਰੂ ਕਰਤਾ। ਹਰ ਇੱਕ ਤਰ੍ਹਾਂ ਦੀ ਦਾਲ, ਸਬਜ਼ੀ, ਕਣਕ ਦੀ ਰੋਟੀ, ਘਿਓ ਵੀ ਪਾ ਕੇ ਮੈਂ ਸਬਜ਼ੀ 'ਚ ਖਾਂਦੀ ਆ, ਪੂਰਾ ਖੁੱਲਾ 2 ਚਮਚੇ ਘਿਓ ਵੀ ਮੈਂ ਪਾ ਲਾਨੇ, ਰੋਟੀ ਵੀ ਦੇਸੀ ਘਿਓ ਨਾਲ ਚੋਪੜਦੇ, ਮੈਂ ਸਭ ਕੁਝ ਖਾਂਦੀ ਆ। ਤੇ ਮੈਨੂੰ ਤਕਰੀਬਨ ਅੱਗੇ ਨਵੰਬਰ 'ਚ 2 ਸਾਲ ਹੋ ਜਾਣਗੇ weight loss ਕਰਨ ਨੂੰ। 2 ਸਾਲ ਤੋਂ ਮੈਂ ਆਪਣਾ weight maintain ਕਰ ਰਹੀ ਹਾਂ ਤੇ ਅੱਛਾ ਖਾਸਾ ਮੈਂ ਮੇਨਟੇਨ ਕਰਕੇ ਰੱਖਿਆ ਹੋਇਆ weight ਆਪਣਾ। ਵੱਧ ਵੀ ਜਾਂਦਾ, ਇਹ ਨਹੀਂ ਹੈਗਾ ਕਿ ਬਿਲਕੁਲ ਨਹੀਂ ਵੱਧਦਾ, ਈਵਨ ਮੇਨਟੇਨ ਕਰਨ ਤੋਂ ਬਾਅਦ ਵੀ ਆਪਣਾ weight ਵੱਧ ਜਾਂਦਾ। ਪਰ ਕਈ ਵਾਰ ਕੀ ਹੁੰਦਾ, ਇਹ ਨਹੀਂ ਹੈਗਾ ਕਿ ਜ਼ਰੂਰੀ ਖਾਣ ਪੀਣ ਨਾਲ ਹੀ ਵੱਧਦਾ। ਕਈ ਵਾਰ ਆਪਣੇ ਲੇਡੀਜ਼ ਦੇ ਅੰਦਰ ਹਾਰਮੋਨਲ ਚੇਂਜਸ ਆਉਂਦੀਆਂ ਨੇ, ਆਪਣੇ ਹਾਰਮੋਨਸ ਇੰਬੈਲੈਂਸ ਹੋ ਜਾਂਦੇ ਨੇ ਤੇ ਉਹਦੇ ਕਰਕੇ ਵੀ ਵੱਧਦਾ, ਜਾਂ ਆਪਣਾ ਪੀਰੀਅਡ ਸਰਕਲ ਨਹੀਂ ਠੀਕ ਹੁੰਦਾ ਉਹਦੇ ਕਰਕੇ ਵੱਧ ਜਾਂਦਾ। ਪਰ ਹਮੇਸ਼ਾ ਮਨ 'ਚ ਇਹ ਗੱਲ ਨਹੀਂ ਲੈ ਕੇ ਆਉਣੀ ਕਿ ਆਪਣਾ ਖਾਣ ਪੀਣ ਕਰਕੇ weight ਵੱਧ ਗਿਆ। ਸੋ ਅੱਜ ਮੈਂ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਸ਼ੇਅਰ ਕਰੂੰਗੀ ਔਰ ਇਹ ਵੀਡੀਓ ਸਾਰੀਆਂ ਭੈਣਾਂ ਹੀ ਜ਼ਰੂਰ ਦੇਖਿਓ, ਸਾਰਿਆਂ ਲਈ ਹੈਲਪਫੁਲ ਰਹੂਗੀ। ਚਲੋ ਜਿਨ੍ਹਾਂ ਨੇ weight maintain ਕਰਨਾ, ਲਾਸ ਕਰਕੇ ਹਟੇ ਨੇ, ਉਹਨਾਂ ਲਈ ਤਾਂ ਹੈ ਹੀ ਹੈ ਹੀ, ਤੇ ਜਿਨ੍ਹਾਂ ਨੇ weight loss ਨਹੀਂ ਕਰਨਾ, ਨਹੀਂ ਕੀਤਾ weight, ਉਹਨਾਂ ਦਾ ਵਧੀਆ ਸਹੀ ਹੈ। ਕਈ ਵਾਰ ਉਹਨਾਂ ਦਾ ਵੀ ਕਿਲੋ 2 ਕਿਲੋ ਵੱਧ ਜਾਂਦਾ ਜਦੋਂ ਆਪਾਂ ਆਪਣੀ ਡਾਈਟ ਸਹੀ ਨਹੀਂ ਰੱਖਦੇ ਜਾਂ ਕੋਈ ਫੰਕਸ਼ਨ ਅਟੈਂਡ ਕਰਨ 'ਚ ਬਿਜ਼ੀ ਹੋ ਜਾਂਦੇ ਆ ਜਾਂ ਘਰੋਂ ਬਾਹਰ 5-4 ਦਿਨਾਂ ਲਈ ਕਿਤੇ ਨਾ ਕਿਤੇ ਆਪਾਂ ਚਲੇ ਜਾਂਦੇ ਹਾਂ, ਉਦੋਂ ਆਪਣੀ ਡਾਈਟ ਸਹੀ ਨਹੀਂ ਰਹਿੰਦੀ। ਈਵਨ ਤੁਸੀਂ ਉਹ ਇਸ ਤਰੀਕੇ ਨਾਲ ਜੋ ਮੈਂ ਟਿਪਸ ਦੱਸੂੰਗੀ, ਉਹਦੇ ਨਾਲ ਤੁਸੀਂ ਆਪਣਾ ਕਿਲੋ 2 ਕਿਲੋ ਜਿਹੜਾ weight ਵਧਿਆ ਹੋਊਗਾ, ਉਹ ਵੀ ਤੁਸੀਂ ਨਾਰਮਲ ਬੈਕ ਲੈ ਕੇ ਆ ਸਕਦੇ ਹੋਗੇ। ਤੇ ਜਿਹੜੇ ਹੈ ਹੀ ਮੋਟੇ ਨੇ, ਹਲੇ weight loss ਕਰਿਆ ਨਹੀਂ, ਕਰਨ ਬਾਰੇ ਸੋਚ ਰਹੇ ਨੇ, ਲੇਜ਼ੀ ਨੇ, ਨਹੀਂ ਕਰ ਸਕਦੇ, ਤੇ ਉਹਨਾਂ ਲਈ ਵੀ ਇਹ ਟਿਪਸ ਹੈਲਪਫੁਲ ਰਹਿਣਗੇ। ਇਸ ਕਰਕੇ ਵੀਡੀਓ ਸਾਰੇ ਹੀ ਜ਼ਰੂਰ ਦੇਖਿਓ। ਮੈਂ ਪਹਿਲਾਂ ਨਾ ਪੁਆਇੰਟਸ ਬਣਾਏ ਸੀ, ਕਿਉਂਕਿ ਫਿਰ ਇਹਦੇ ਸਾਹਮਣੇ ਇੱਕਦਮ ਤੁਸੀਂ ਆ ਕੇ ਕੈਮਰਾ ਔਨ ਕਰੋ, ਬੋਲਣਾ ਥੋੜਾ ਮੁਸ਼ਕਲ ਹੋ ਜਾਂਦਾ ਜਦ ਤੱਕ ਤੁਹਾਡੇ ਦਿਮਾਗ 'ਚ ਕੁਝ ਗੱਲਾਂ ਨਾ ਹੋਣ, ਕੁਝ ਪੁਆਇੰਟਸ ਨਾ ਹੋਣ, ਕਿਉਂਕਿ ਇੱਕਦਮ ਬਾਹਰ ਆ ਕੇ ਮੈਂ ਬੈਠ ਜੂੰਗੀ ਅੱਗੇ ਬਲੈਂਕ, ਤਾਂ ਮੇਰੇ ਮਨ 'ਚ ਸਾਰੇ ਪੁਆਇੰਟਸ ਨਹੀਂ ਆਉਣਗੇ। ਇਸ ਕਰਕੇ ਮੈਂ ਸਾਰੇ ਪੁਆਇੰਟਸ ਨੋਟ ਡਾਊਨ ਕਰਕੇ ਲੈ ਕੇ ਆਈ ਹਾਂ।
ਪਹਿਲਾਂ ਤਾਂ ਆਪਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਆਪਾਂ weight loss ਕਰਿਆ, ਆਪਣਾ ਆਪਣੇ ਸਰੀਰ 'ਚ ਕੋਈ ਪੁਰਜਾ ਨਹੀਂ ਬਦਲਾਇਆ ਹੈਗਾ, ਇਹ ਜੇ ਕੁਝ ਫਿੱਟ ਨਹੀਂ ਕਰਾਇਆ ਕਿ ਹੁਣ ਆਪਣਾ ਭਾਰ ਨਹੀਂ ਵਧੂਗਾ, ਠੀਕ ਹੈ। ਭਾਰ ਵਧੂਗਾ, ਜਦ ਤੱਕ ਆਪਣੀ ਆਦਤਾਂ ਆਪਾਂ ਸਹੀ ਨਹੀਂ ਰੱਖਾਂਗੇ ਤਾਂ ਭਾਰ ਵਧੂਗਾ। ਇਸ ਕਰਕੇ ਜਦੋਂ ਤੁਸੀਂ weight loss ਕਰ ਲਿਆ ਤਾਂ weight maintaining stage 'ਚ ਆ ਜਾਂਦੇ ਹੋ, ਤਾਂ ਹਰ ਇੱਕ ਚੀਜ਼ ਨੂੰ ਹੌਲੀ ਹੌਲੀ ਖਾਣਾ ਸ਼ੁਰੂ ਕਰੋ। ਇਹ ਨਾ ਸੋਚੋ ਕਿ ਹੁਣ ਮੈਂ ਭਾਰ ਘਟਾ ਲਿਆ, ਹੁਣ ਮੇਰਾ ਭਾਰ ਨਹੀਂ ਵਧੂ, ਚਲੋ ਜੀ ਖਾ ਲਓ ਜੀ ਕਣਕ ਦੀਆਂ ਰੋਟੀਆਂ ਚਾਰ ਖਾ ਲਓ ਜੀ, ਘਿਓ ਵੀ ਖਾ ਲਓ ਜੀ, ਉਹ ਵੀ ਖਾ ਲਓ ਜੀ, ਮਿੱਠਾ ਵੀ ਖਾ ਲਓ ਜੀ, ਹਨਾ। ਇੱਕਦਮ ਹਾਬੜ ਕੇ ਨਹੀਂ ਪੈਣਾ ਹੈਗਾ ਕਿਸੇ ਚੀਜ਼ ਨੂੰ। ਥੋੜਾ ਥੋੜਾ ਖਾਣਾ ਸ਼ੁਰੂ ਕਰੋ, ਖਾਓ ਸਾਰਾ ਕੁਝ ਪਰ ਥੋੜਾ ਥੋੜਾ ਆਪਣੀ ਬਾਡੀ ਨੂੰ ਹੌਲੀ ਹੌਲੀ ਉਸ ਟਰੈਕ ਤੇ ਲੈ ਕੇ ਆਓ। ਜਿਵੇਂ ਆਪਾਂ weight loss 'ਚ ਇੰਨਾ ਕੁਝ ਆਪਾਂ ਨਹੀਂ ਖਾਂਦੇ ਹੈਗਾ, ਆਪਣੀ ਡਾਈਟ ਬਹੁਤ ਲਿਮਿਟਿਡ ਹੁੰਦੀ, ਆਪਾਂ ਕੈਲਰੀ ਡੈਫੀਸ਼ੀਐਂਟ 'ਚ ਹੁੰਦੇ ਆਂਗੇ, ਤਾਂ ਫਿਰ weight loss ਕਰਨ ਤੋਂ ਬਾਅਦ ਜੋ ਮੇਨਟੇਨਿੰਗ ਸਟੇਜ ਤੇ ਆਉਂਦੇ ਆ, ਉਦੋਂ ਵੀ ਹੌਲੀ ਹੌਲੀ ਖਾਣਾ ਸ਼ੁਰੂ ਕਰੋ। ਤੇ ਆਪਣਾ weight ਰੋਜ਼ ਸਵੇਰੇ ਜ਼ਰੂਰ ਚੈੱਕ ਕਰੋ ਉੱਠ ਕੇ। ਮੈਂ ਵੀ ਜਿਸ ਦਿਨ ਤੋਂ ਆਪਣਾ weight loss ਕਰਿਆ, ਮੈਂ ਐਵਰੀ ਡੇ ਆਪਣਾ weight check ਕਰਦੀ ਹਾਂ, ਐਵਰੀ ਡੇ। ਇਹ ਚੈੱਕ ਕਰਨਾ ਜ਼ਰੂਰੀ ਹੁੰਦਾ ਤਾਂ ਕਿ ਆਪਾਂ ਨੂੰ ਫਿਰ ਧਿਆਨ ਰਹੇ ਕਿ ਆਪਣਾ weight ਉੱਥੇ ਹੀ ਖੜਾ, ਘਟ ਰਿਹਾ ਜਾਂ ਵੱਧ ਰਿਹਾ, ਵਧਣ ਦੇ ਕੀ ਕਾਰਨ ਹੈ, ਮੈਂ ਕਿਹੋ ਜਿਹੀ ਡਾਈਟ ਲੈ ਰਹੀ ਹਾਂ, ਜੇ ਘਟ ਰਿਹਾ ਤਾਂ ਮੈਂ ਕਿਹੋ ਜਿਹੀ ਡਾਈਟ ਲੈ ਰਹੀ ਹਾਂ, ਕਿਉਂ ਘਟ ਰਿਹਾ ਨਾ, ਕਿਸ ਰੀਜ਼ਨ ਕਰਕੇ ਘਟ ਰਿਹਾ। ਫਿਰ ਆਪਾਂ ਆਪਣੀ ਬਾਡੀ ਨੂੰ ਸਮਝਣ ਲੱਗ ਜਾਂਦੇ ਕਿ ਆਪਾਂ ਇਹੋ ਜਿਹੀ ਡਾਈਟ ਖਾ ਰਹੇ ਹਾਂ, ਆਹ ਵਾਲੀ ਡਾਈਟ ਨਾਲ ਮੇਰਾ weight ਵੱਧਦਾ ਜਾਂ ਆਹ ਵਾਲੀ ਡਾਈਟ ਨਾਲ ਮੇਰਾ weight ਘਟਦਾ ਘਟ ਰਿਹਾ ਤੇ ਜਾਂ ਫਿਰ ਆਹ ਵਾਲੀ ਡਾਈਟ ਨਾਲ ਮੇਰਾ weight maintain ਹੋ ਰਿਹਾ, ਹਨਾ। ਆਪਾਂ ਆਪਣੀ ਬਾਡੀ ਨੂੰ ਸਮਝਦੇ, ਇਸ ਕਰਕੇ weight daily ਸਵੇਰੇ ਉੱਠ ਕੇ ਚੈੱਕ ਕਰੋ। ਪਾਣੀ ਪੀਣ ਤੋਂ ਪਹਿਲਾਂ ਫਰੈਸ਼ ਹੋ ਕੇ ਵਾਸ਼ਰੂਮ ਜਾ ਕੇ ਫਿਰ ਆਪਣਾ weight check ਕਰੋ, ਫਿਰ ਪਾਣੀ ਪੀਓ। ਤੇ ਇੱਕ ਇਹ ਗੱਲ ਵੀ ਯਾਦ ਰੱਖਣੀ ਆ ਕਿ ਜਦੋਂ ਆਪਾਂ weight loss ਕਰਦੇ, ਆਪਾਂ ਪੂਰਾ ਵਧੀਆ 3 ਲੀਟਰ ਪਾਣੀ ਪੀਣਾ, ਐਟਲੀਸਟ 3 3.5 ਲੀਟਰ ਪਾਣੀ ਪੀਣਾ ਹੁੰਦਾ, ਤੇ weight maintain 'ਚ ਵੀ ਪਾਣੀ ਤੁਸੀਂ ਓਨਾ ਹੀ ਪੀਣਾ। ਜੇ ਪਾਣੀ ਪੀਣਾ ਛੱਡ ਦੋਗੇ ਤਾਂ ਇਹ ਵੀ ਇੱਕ ਥੋੜਾ ਕਾਰਨ ਹੋ ਜੂ weight ਵਧਣ ਦਾ। ਪਾਣੀ ਤੁਸੀਂ ਜ਼ਰੂਰ ਪੀਓ, ਇਹ ਆਪਣਾ ਤੁਸੀਂ ਲਾਈਫ ਸਟਾਈਲ ਬਣਾ ਲਓ ਕਿ ਪਾਣੀ ਪੀਣਾ ਹੀ ਪੀਣਾ। ਤੇ ਜੇ ਤੁਸੀਂ ਚਾਹ ਕੌਫੀ ਪੀਂਦੇ, ਆਪਾਂ ਸਾਰੇ ਸ਼ੌਕੀਨ ਹੁੰਦੇ ਚਾਹ ਕੌਫੀ ਦੇ, ਤੇ ਉਹਦੇ ਵਿੱਚ ਤੁਸੀਂ ਚੀਨੀ ਨਾ ਲਓ। ਜੇ ਲੈਣੀ ਆ ਤੁਸੀਂ ਚੀਨੀ ਤਾਂ ਬਿਲਕੁਲ ਹਲਕੀ ਸ਼ੂਗਰ ਲਓ, ਸ਼ੂਗਰ ਤੁਸੀਂ ਘਟਾ ਲਓ ਔਰ ਕੋਸ਼ਿਸ਼ ਕਰੋ ਜੇ ਫਿੱਕੀ ਪੀ ਸਕਦੇ ਹੋ। ਜੇ ਫਿੱਕੀ ਨਹੀਂ ਪੀ ਸਕਦੇ ਤਾਂ ਸ਼ੂਗਰ ਬਿਲਕੁਲ ਘੱਟ, ਗੁੜ ਸ਼ੱਕਰ ਪਾ ਲਓ, ਮਿਸ਼ਰੀ ਵਾਲੀ ਚੀਨੀ ਪਾ ਲਓ, ਹਨਾ, ਧਾਗਾ ਮਿਸ਼ਰੀ ਹੁੰਦੀ ਉਹਨੂੰ ਪੀਸ ਕੇ ਰੱਖ ਲਓ, ਉਹ ਪਾ ਲਓ। ਘੱਟ ਪ੍ਰੋਸੈਸਡ ਹੁੰਦੀ ਹੈ ਚੀਨੀ ਦੇ as compare to sugar. White sugar ਜਿਹੜੀ ਹੁੰਦੀ ਹੈ ਬਹੁਤ ਜ਼ਿਆਦਾ ਪ੍ਰੋਸੈਸਡ ਹੁੰਦੀ ਹੈ, ਪਰ ਮਿਸ਼ਰੀ ਵਾਲੀ ਚੀਨੀ ਲੈਸ ਹੁੰਦੀ ਹੈ, ਪ੍ਰੋਸੈਸਡ ਹੁੰਦੀ ਹੈ। ਇਸ ਕਰਕੇ ਮਿੱਠਾ ਘੱਟ ਰੱਖੋ। ਜੇ ਤੁਸੀਂ ਮਿੱਠਾ ਆਪਣੀ ਡਾਈਟ ਵਿੱਚ ਵਧਾਓਗੇ ਤਾਂ ਤੁਹਾਡਾ ਥੋੜਾ weight ਵਧਣ ਦਾ ਕਾਰਨ ਬਣ ਜਾਊਗਾ। ਤੇ ਦਿਨ ਵਿੱਚ ਤਿੰਨ ਮੀਲਸ ਹੀ ਲਓ, ਆਦਤ ਬਣਾਓ ਕਿ ਬ੍ਰੇਕਫਾਸਟ, ਲੰਚ, ਡਿਨਰ ਕਰਨਾ ਹੀ ਕਰਨਾ। ਇਸ ਨਾਲ ਕੀ ਹੋਊਗਾ, ਜੇ ਤੁਸੀਂ ਬ੍ਰੇਕਫਾਸਟ ਪ੍ਰੋਪਰ ਟਾਈਮ ਤੇ ਕਰ ਲਓਗੇ ਤਾਂ ਫਿਰ ਤੁਸੀਂ ਜਦੋਂ ਭੁੱਖ ਲੱਗੂਗੀ ਤੁਹਾਡਾ ਲੰਚ ਟਾਈਮ ਆ ਜਾਊਗਾ, ਤੇ ਉਸ ਤੋਂ ਬਾਅਦ ਜਦੋਂ ਭੁੱਖ ਲੱਗੂ ਸ਼ਾਮ ਦੀ ਚਾਹ ਦਾ ਟਾਈਮ ਹੋ ਜਾਊਗਾ ਤੇ ਉਸ ਵੇਲੇ ਡਿਨਰ ਦਾ ਟਾਈਮ ਹੋ ਜਾਊਗਾ। ਆਪਣੇ ਮੀਲਸ ਜਦੋਂ ਤੁਸੀਂ ਪ੍ਰੋਪਰ ਟਾਈਮ ਤੇ ਲਓਗੇ, ਤੁਸੀਂ ਓਵਰ ਈਟਿੰਗ ਨਹੀਂ ਕਰੋਗੇ ਤੇ ਵਿੱਚ ਕੁਝ ਹੋਰ ਚੀਜ਼, ਜੰਕ, ਕੋਈ ਸਨੈਕਸ, ਨਮਕੀਨ, ਬਿਸਕਟ, ਮੱਠੀਆਂ, ਇਹੋ ਜਿਹਾ ਕੁਝ ਖਾਣ ਤੋਂ ਵੀ ਆਪਾਂ ਬਚ ਜਾਂਦੇ ਆ, ਜੋ ਆਪਾਂ ਟਾਈਮ ਟੂ ਟਾਈਮ ਪ੍ਰੋਪਰ ਆਪਣੇ ਹੈਲਦੀ ਮੀਲਸ ਲਈ ਜਾਂਦੇ ਹੁੰਦੇ ਆ।
ਤੇ ਆਪਣੇ ਡਾਈਟ ਵਿੱਚ ਪ੍ਰੋਟੀਨ, ਫਾਈਬਰ ਦਾ ਜ਼ਰੂਰ ਧਿਆਨ ਰੱਖਣਾ। ਕਦੇ ਕਦਾਈ ਹੋ ਜਾਂਦਾ ਕਿ ਚਲੋ ਅੱਜ ਆਪਾਂ ਸਬਜ਼ੀ ਕੋਈ ਅਹੀ ਜੀ ਹਰੀ ਸਬਜ਼ੀ ਵਿੱਚ ਪ੍ਰੋਟੀਨ ਨਹੀਂ ਹੈਗਾ, ਕੋਈ ਗੱਲ ਨਹੀਂ, ਚਲੋ ਅੱਜ ਆਪਾਂ ਪ੍ਰੋਟੀਨ ਵਾਲੀ ਸਬਜ਼ੀ ਬਣਾ ਲਈ, ਚਨੇ ਰਾਜਮਾ, ਕੋਈ ਗੱਲ ਨਹੀਂ। ਪਰ ਇਹ ਨਹੀਂ ਹੈਗਾ ਤੁਸੀਂ ਬਿਲਕੁਲ ਆਪਣੀ ਡਾਈਟ ਵੱਲ ਧਿਆਨ ਹੀ ਨਹੀਂ ਦੇ ਰਹੇ। ਪ੍ਰੋਟੀਨ ਵੀ ਲੈਣਾ ਤੇ ਫਾਈਬਰ ਵੀ ਲੈਣਾ, ਚਾਹੇ ਰੋਜ਼ ਨਹੀਂ ਲੈ ਸਕਦੇ ਕੋਈ ਗੱਲ ਨਹੀਂ, ਪਰ ਜਿਵੇਂ ਇੱਕ ਦਿਨ ਤੁਸੀਂ ਸੁੱਕੀ ਸਬਜ਼ੀ ਬਣਾ ਲਈ, ਚਨੇ ਰਾਜਮਾ, ਉਹ 'ਚ ਪ੍ਰੋਟੀਨ ਹੋ ਗਿਆ, ਅਗਲੇ ਦਿਨ ਤੁਸੀਂ ਹਰੀ ਸਬਜ਼ੀ ਬਣਾ ਲਈ ਫਾਈਬਰ ਵਾਲੀ। ਇਸ ਤਰ੍ਹਾਂ ਤੁਸੀਂ ਬੈਲੈਂਸ ਕਰਕੇ ਰੱਖਣਾ ਆਪਣੇ ਮੀਲਸ ਨੂੰ। ਪ੍ਰੋਟੀਨ ਫਾਈਬਰ ਦਾ ਬੈਲੈਂਸ ਹੋਣਾ ਜ਼ਰੂਰੀ ਹੈ। ਸੈਲਡ ਵੀ ਖਾਓ, ਸੈਲਡ 'ਚ ਫਾਈਬਰ ਹੁੰਦਾ, ਉਹ ਵੀ ਖਾਣਾ ਜ਼ਰੂਰੀ ਹੈ। ਇਸ ਕਰਕੇ ਡਾਈਟ ਤੁਹਾਡੀ ਉਹੀ ਰਹਿਣੀ ਆ, ਬਹੁਤ ਜ਼ਿਆਦਾ ਬਦਲਾਅ ਨਹੀਂ ਹੁੰਦੇ, ਪਰ ਆਪਣੀ ਡਾਈਟ ਤੇ ਤੁਸੀਂ ਧਿਆਨ ਦੇਣਾ ਵੀ ਉਹ ਡਾਈਟ ਵਿੱਚ ਪ੍ਰੋਟੀਨ ਫਾਈਬਰ ਜ਼ਰੂਰ ਹੋਣਾ ਚਾਹੀਦਾ। ਆਪਣਾ ਜਿਹੜਾ ਡਿਨਰ ਆ ਹੁੰਦਾ, ਸ਼ਾਮ ਦਾ ਖਾਣਾ, ਉਹ ਤੁਸੀਂ ਜਲਦੀ ਕਰ ਲਓ ਤੇ ਕੋਸ਼ਿਸ਼ ਕਰੋ ਹਲਕਾ ਹੋਵੇ। ਜੇ ਤੁਸੀਂ ਰੋਟੀ ਖਾਣਾ ਚਾਹੁੰਦੇ ਹੋ, ਰੋਟੀ ਵੀ ਕਣਕ ਦੀ ਖਾ ਸਕਦੇ ਹੋ, ਬਾਜਰੇ ਦੀ ਖਾ ਸਕਦੇ ਹੋ, ਜਵਾਰ ਦੀ, ਮੱਕੀ ਦੀ ਖਾ ਸਕਦੇ ਹੋ, ਪਰ ਰੋਟੀ ਹਮੇਸ਼ਾ ਕੋਸ਼ਿਸ਼ ਕਰੋ ਰਾਤ ਨੂੰ ਇੱਕ ਖਾਓ, ਜ਼ਿਆਦਾ ਨਾ ਖਾਓ। ਪਰ ਰੋਟੀ ਮੈਂ ਤੁਹਾਨੂੰ ਇਹ ਕਹੂੰਗੀ ਰੋਜ਼ ਨਾ ਖਾਓ। ਇੱਕ ਦਿਨ ਤੁਸੀਂ ਖਿਚੜੀ ਲੈ ਸਕਦੇ ਹੋ, ਸੂਪ ਲੈ ਸਕਦੇ ਹੋ, ਇੱਕ ਦਿਨ ਤੁਸੀਂ ਰੋਟੀ ਲੈ ਲਈ, ਇੱਕ ਦਿਨ ਤੁਸੀਂ ਕੋਈ ਬੋਇਲਡ ਐਗ ਜਾਂ ਪਨੀਰ ਕੁਛ ਕਰ ਲਿਆ, ਇਸ ਤਰ੍ਹਾਂ ਕਰ ਲਿਆ। ਕੋਸ਼ਿਸ਼ ਕਰੋ ਕਿ ਲਾਈਟ ਹੋਵੇ ਡਿਨਰ, ਹਲਕਾ ਹੋਵੇ ਤੇ ਡਿਨਰ ਤੁਸੀਂ ਜਲਦੀ ਤੋਂ ਜਲਦੀ ਕਰ ਲਓ। ਫਿਰ ਆਪਾਂ ਡਿਨਰ ਜੇ ਆਪਾਂ ਜਲਦੀ ਕਰਾਂਗੇ ਤਾਂ ਹਲਕਾ ਹੋਊਗਾ, ਤਾਂ ਆਪਣਾ ਇਹਦੇ ਨਾਲ ਵੀ weight maintain ਰਹੂਗਾ, weight ਵਧੂਗਾ ਨਹੀਂ। ਤੇ ਆਪਾਂ ਉਹ ਚੀਜ਼ਾਂ ਅਵੋਇਡ ਕਰਨੀਆਂ ਨੇ ਜਿਹਦੇ ਵਿੱਚ ਕਾਰਬਸ ਹੁੰਦੇ ਨੇਗੇ, ਜਿਵੇਂ ਕਿ ਬਿਸਕਿਟ, ਮੱਠੀਆਂ, ਮੈਦੇ ਵਾਲੀ ਕੋਈ ਵੀ ਚੀਜ਼, ਕੇਕ ਵਗੈਰਾ ਹੋ ਗਏ, ਇਸ ਤਰ੍ਹਾਂ ਦੀ ਕੁਝ ਵੀ ਚੀਜ਼ ਹੋ ਗਈ ਮੈਦੇ ਵਾਲੀ, ਆਟੇ ਵਾਲੀ, ਉਹ ਅਵੋਇਡ ਕਰਨੇ ਨੇ। ਇਹ ਨਹੀਂ ਮੈਂ ਕਹਿੰਦੀ ਵੀ ਤੁਸੀਂ ਬਿਲਕੁਲ ਨਾ ਖਾਓ, ਖਾਓ ਪਰ ਇੱਕ ਲਿਮਿਟ 'ਚ ਖਾਓ, ਲਿਮਿਟ ਰੱਖੋ ਖਾਣ ਦੀ। ਜਿਵੇਂ ਚਾਹ ਨਾਲ ਆਪਾਂ ਬਿਸਕਿਟ ਖਾ ਰਹੇ ਹਾਂ ਤਾਂ ਤੁਹਾਡੀ ਲਿਮਿਟ ਹੋਣੀ ਚਾਹੀਦੀ ਵੀ ਦੋ ਜਾਂ ਤਿੰਨ ਬਿਸਕਿਟ ਲੈਣੇ ਨੇ ਜਾਂ ਦੋ ਰਸ ਲੈਣੇ ਨੇ, ਬਹੁਤ ਜ਼ਿਆਦਾ ਖੁੱਲਾ ਨਾ ਖਾਓ। ਜੇ ਆਪਾਂ ਇੱਦਾਂ ਖੁੱਲਾ ਹੀ ਚੱਲਾਂਗੇ ਵੀ ਹੁਣ ਤਾਂ ਮੈਂ ਭਾਰ ਘਟਾ ਲਿਆ, ਫਿਰ ਇਹ ਫੇਰ ਵਧੂਗਾ, ਕੋਈ ਵਧਣੋਂ ਰੋਕ ਨਹੀਂ ਸਕਦਾ ਹੈਗਾ। ਜੇ ਆਪਾਂ ਕੋਈ ਜੂਸ ਵਗੈਰਾ ਪੀ ਰਹੇ ਹਾਂ, ਕੋਸ਼ਿਸ਼ ਕਰੋ ਤੁਸੀਂ ਕੋਈ ਹੈਲਦੀ ਡਰਿੰਕ ਪੀਵੋ, ਕਿਉਂਕਿ ਜੂਸ 'ਚ ਸ਼ੂਗਰ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੇ ਬਾਜ਼ਾਰ ਵਾਲੇ ਜੂਸ ਹੁੰਦੇ ਨੇ ਨਾ, ਉਹਨਾਂ 'ਚ ਸ਼ੂਗਰ ਬਹੁਤ ਜ਼ਿਆਦਾ ਹੁੰਦੀ। ਪੈਕਡ ਜੂਸ ਨਾ ਪੀਓ, ਘਰੇ ਫਰੈਸ਼ ਜੂਸ ਬਣਾ ਕੇ ਪੀ ਲਓ ਵਿਦਆਊਟ ਸ਼ੂਗਰ। ਜੇ ਤੁਹਾਨੂੰ ਜੂਸ ਅੱਛੇ ਲੱਗਦੇ ਨੇ, ਕੋਈ ਲਿਕੁਇਡ ਡਰਿੰਕ ਪੀਣ ਨੂੰ ਜੀ ਕਰਦਾ, ਤਾਂ ਘਰੇ ਇੱਕ ਬਣਾ ਕੇ ਪੀਓ, ਨਿੰਬੂ ਪਾਣੀ ਬਣਾ ਕੇ ਪੀ ਲਓ। ਪਰ ਬਾਜ਼ਾਰ ਵਾਲੇ ਜੂਸ ਹੁੰਦੇ ਨੇ, ਬਹੁਤ ਜ਼ਿਆਦਾ ਮਿੱਠਾ ਹੁੰਦਾ, ਉਹਨਾਂ ਸ਼ੂਗਰ ਹੁੰਦਾ ਗਾ। ਇੱਕ ਤੁਸੀਂ ਆਦਤ ਬਣਾਓ ਗ੍ਰੀਨ ਟੀ ਲੈਣ ਦੀ। ਗ੍ਰੀਨ ਟੀ ਤੁਸੀਂ ਲੈ ਲਓ ਜਾਂ ਘਰੇ ਕੋਈ ਵੀ ਹਰਬਸ ਪਾ ਕੇ ਹਰਬਲ ਟੀ ਬਣਾ ਲਓ, ਜਿਵੇਂ ਤੁਸੀਂ ਆਹ ਪਾ ਲਓ, ਕੜੀ ਪੱਤਾ ਪਾ ਲਓ, ਪੁਦੀਨਾ ਪਾ ਲਓ, ਕੁਝ ਵੀ ਇਸ ਤਰ੍ਹਾਂ ਘਰੇ ਨੂੰ ਪਾ ਕੇ, ਜੀਰਾ ਅਜਵਾਇਣ ਪਾ ਕੇ ਉਹ ਤੁਸੀਂ ਸੌਂਫ ਵਾਲਾ ਪਾਣੀ ਲੈ ਸਕਦੇ ਹੋਗੇ, ਜਾਂ ਫਿਰ ਤੁਸੀਂ ਕੋਈ ਵੀ ਬਾਜ਼ਾਰ ਵਾਲੀ ਗ੍ਰੀਨ ਟੀ, ਇਹ ਤੁਸੀਂ ਆਦਤ ਪਾਓ। ਇਹਨਾਂ ਨਾਲ ਆਪਣਾ ਮੈਟਾਬੋਲਿਜ਼ਮ ਸਹੀ ਰਹਿੰਦਾ ਗ੍ਰੀਨ ਟੀ ਨਾਲ। ਜੇ ਆਪਾਂ ਗ੍ਰੀਨ ਟੀ ਲਵਾਂਗੇ, ਆਪਣਾ ਮੈਟਾਬੋਲਿਜ਼ਮ ਸਹੀ ਰਹੂਗਾ। ਜੇ ਮੈਟਾਬੋਲਿਜ਼ਮ ਆਪਣਾ ਠੀਕ ਆ ਤਾਂ weight ਫਿਰ ਨਹੀਂ ਵੱਧਦਾ, weight ਆਪਣਾ ਘਟ ਸਕਦਾ ਜਾਂ ਮੇਨਟੇਨ ਰਹੂਗਾ। ਮੈਟਾਬੋਲਿਜ਼ਮ ਤੇ ਡਿਪੈਂਡ ਹੁੰਦਾ ਆਪਣਾ weight loss ਜਾਂ weight maintain। Metabolism ਦਾ ਅੱਛਾ ਹੋਣਾ ਬਹੁਤ ਜ਼ਰੂਰੀ ਹੈ।
ਸਟ੍ਰੈਸ ਘੱਟ ਤੋਂ ਘੱਟ ਲਓ। ਵੈਸੇ ਅੱਜ ਦੀ ਘੜੀ ਸਟ੍ਰੈਸ ਹਰ ਇੱਕ ਨੂੰ ਹੁੰਦਾ, ਪਰ ਫਿਰ ਵੀ ਮੈਂ ਕਹੂੰਗੀ ਸਟ੍ਰੈਸ ਘੱਟ ਤੋਂ ਘੱਟ ਲਓ ਤੇ ਨੀਂਦ ਪੂਰੀ ਵਧੀਆ ਲਓ। ਜੇ ਤੁਸੀਂ ਬਾਹਰ ਜਾ ਰਹੇ ਹੋ ਕਿਤੇ, ਕੋਸ਼ਿਸ਼ ਕਰੋ ਕਿ ਤੁਸੀਂ ਆਪਣਾ ਘਰੋਂ ਖਾਣਾ ਲੈ ਕੇ ਜਾਓ। ਕੋਸ਼ਿਸ਼ ਕਰੋ ਕਿ ਘਰੋਂ ਖਾਣਾ ਤੁਸੀਂ ਲੈ ਜਾਓ। ਖਾਣਾ ਨਹੀਂ, ਕੋਈ ਸਨੈਕਸ ਲੈ ਜਾਓ ਹੈਲਦੀ, ਜਿਵੇਂ ਕਿ ਫਰੂਟ ਲੈ ਗਏ ਤੁਸੀਂ, ਆਹ ਮਿਕਸ ਡਰਾਈ ਫਰੂਟ ਲੈ ਗਏ ਇੱਕ ਡੱਬੇ ਵਿੱਚ ਪਾ ਕੇ, ਮਖਾਣੇ ਲੈ ਗਏ, ਭੁੰਨੇ ਚਣੇ ਲੈ ਗਏ। ਇਸ ਤਰ੍ਹਾਂ ਤੁਸੀਂ ਕੁਝ ਘਰੋਂ ਸਨੈਕਸ ਲੈ ਕੇ ਜਾਓ ਤਾਂ ਕਿ ਤੁਸੀਂ ਬਾਹਰ ਵਾਲਾ ਖਾਣ ਤੋਂ ਬਚ ਜਾਓ। ਪਾਣੀ ਲੈ ਜਾਓ ਲੀਟਰ 2 ਲੀਟਰ ਖੁੱਲਾ, ਜੇ ਇਨ ਕੇਸ ਆਪਾਂ ਨੂੰ ਕਈ ਵਾਰ ਟਾਈਮ ਵੀ ਲੱਗ ਜਾਂਦਾ ਬਾਹਰ, ਆਪਣੇ ਕੋਲ ਆਪਣਾ ਰਾਸ਼ਨ ਪਾਣੀ ਹੋਵੇ। ਤਾਂ ਇਸ ਕਰਕੇ ਕੋਸ਼ਿਸ਼ ਕਰੋ ਕਿ ਆਪਣਾ ਤੁਸੀਂ ਖਾਣ ਪੀਣ ਦਾ ਸਮਾਨ ਘਰੋਂ ਹੀ ਲੈ ਕੇ ਜਾਓ, ਇਹਦੇ ਨਾਲ ਵੀ ਬਹੁਤ ਫਰਕ ਪੈਂਦਾ। ਔਰ ਜੇ ਤੁਹਾਨੂੰ ਲੱਗ ਰਿਹਾ ਵੀ ਤੁਹਾਡਾ weight ਵੱਧ ਰਿਹਾ, ਤਾਂ ਤੁਸੀਂ ਕਣਕ ਦੀ ਰੋਟੀ ਛੱਡ ਕੇ ਆਪਣੀ ਰੋਟੀ ਨੂੰ ਰਿਪਲੇਸ ਕਰ ਲਓ ਬਾਜਰੇ ਦੇ ਆਟੇ ਨਾਲ, ਮੱਕੀ ਦੇ ਆਟੇ ਨਾਲ, ਜਵਾਰ ਦੇ ਆਟੇ ਨਾਲ, ਬੇਸਣ ਦੀ ਰੋਟੀ ਨਾਲ, ਜਾਂ ਚਣਿਆਂ ਦਾ ਆਟਾ ਹੁੰਦਾ ਵੀ ਛਿਲਕਾ ਪੀਸਿਆ ਹੁੰਦਾ, ਉਹ ਵਾਲੇ ਆਟੇ ਦੀ ਤੁਸੀਂ ਰੋਟੀ ਖਾ ਸਕਦੇ ਹੋ ਕਣਕ ਦੀ ਰੋਟੀ ਜਗ੍ਹਾ। ਜੇ ਤੁਸੀਂ ਰਿਪਲੇਸ ਕਰਨਾ ਚਾਹੋ ਵੀ ਤੁਹਾਡਾ weight ਵੱਧ ਰਿਹਾ ਹਨਾ, ਹੁਣ ਇਹਨੂੰ ਮੈਂ ਕਿਵੇਂ ਨੀਚੇ ਲੈ ਕੇ ਆਵਾਂ। ਕਈ ਵਾਰ ਆਪਾਂ ਪਾਰਟੀ 'ਚ, ਵਿਆਹ ਸ਼ਾਦੀ 'ਚ ਚਲੇ ਜਾਂਦੇ, ਹੁਣ ਅੱਗੇ ਸਰਦੀਆਂ 'ਚ ਵਿੰਟਰ ਸੀਜ਼ਨ ਆਊਗਾ ਤਾਂ ਆਪਣਾ ਫੰਕਸ਼ਨਸ ਚੱਲ ਪੈਣਗੇ, ਤਾਂ ਤੁਸੀਂ ਉਦੋਂ weight ਜੇ ਵੱਧ ਰਿਹਾ ਉਹਨੂੰ ਵਾਪਸ ਲੈ ਕੇ ਆਉਣਾ ਤਾਂ ਤੁਸੀਂ ਆਪਣੇ ਕਾਰਬਸ ਛੱਡ ਦਿਓ। ਤਾਂ ਤੁਸੀਂ ਬਾਜਰੇ, ਰਾਗੀ, ਜਵਾਰ ਇਹ ਰੋਟੀ ਤੁਸੀਂ ਖਾ ਸਕਦੇ ਹੋਗੇ ਕਣਕ ਦੀ ਜਗ੍ਹਾ ਤੇ। ਤੇ ਤੁਸੀਂ ਨਟਸ ਤੇ ਸੀਡਸ ਤੁਸੀਂ ਜ਼ਰੂਰ ਖਾਣੇ ਨੇਗੇ। ਨਟਸ ਜਿਵੇਂ ਆਪਣੇ ਡਰਾਈ ਫਰੂਟ ਹੋ ਗਏ, ਉਹ ਜਿਹਨੂੰ ਆਪਾਂ ਬਦਾਮ, ਕਾਜੂ, ਅਖਰੋਟ, ਪਿਸਤਾ ਵਗੈਰਾ ਕਹਿ ਦਿੰਦੇ ਹਾਂ, ਉਹ ਇਹ ਆ ਗਏ ਡਰਾਈ ਫਰੂਟ ਤੇ ਸੀਡਸ। ਇਹ ਖਾਣ ਦੀ ਆਦਤ ਜ਼ਰੂਰ ਬਣਾ ਲਓ, ਜ਼ਰੂਰ ਖਾਣੇ ਹੀ ਖਾਣੇ ਨੇ। ਤਾਂ ਜੇ ਰੋਜ਼ ਨਹੀਂ ਖਾਣੇ, ਹਫਤੇ 'ਚ ਐਟਲੀਸਟ 3 ਦਿਨ 4 ਦਿਨ ਤਾਂ ਤੁਸੀਂ ਖਾਣੇ ਹੀ ਖਾਣੇ ਨੇ। ਚਾਹੇ ਉਹਨੂੰ ਤੁਸੀਂ ਓਟ ਮੀਲ ਬਣਾਉਣੇ ਉਹ 'ਚ ਪਾ ਕੇ ਖਾ ਲਓ, ਕੋਈ ਸਮੂਦੀ 'ਚ ਲੈ ਲਓ, ਚਾਹੇ ਵੈਸੇ ਤੁਸੀਂ ਡੱਬੇ 'ਚ ਮਿਕਸ ਕਰਕੇ ਰੱਖ ਲਓ, ਜਦੋਂ ਭੁੱਖ ਲੱਗਦੀ ਹੈ ਉਦੋਂ ਖਾ ਲਓ, ਜਿਵੇਂ ਮਰਜ਼ੀ ਖਾਓ, ਭਿਉਂ ਕੇ ਖਾਓ। ਵੀ ਨਟਸ ਤੇ ਸੀਡਸ ਦੀ ਆਦਤ ਪਾ ਲਓ, ਬਾਡੀ ਅੰਦਰ ਕੁਝ ਹੈਲਦੀ ਤੁਸੀਂ ਬਾਡੀ ਨੂੰ ਆਪਣੀ ਨੂੰ ਦਓਗੇ, ਤੁਹਾਡੀ ਬਾਡੀ ਜਾਨ ਵੀ ਬਣੀ ਰਹੂ, ਵੀਕਨੈਸ ਵੀ ਨਹੀਂ ਆਊਗੀ। ਤੇ ਵੈਸੇ ਵੀ ਜਿਹੜੇ ਸੀਡਸ ਹੁੰਦੇ ਨੇ, ਓਮੇਗਾ 3 ਹੁੰਦਾ, ਜੋ ਆਪਣੀ ਬੋਨਸ ਲਈ, ਆਪਣੇ ਮੈਂਟਲ ਹੈਲਥ ਲਈ ਬਹੁਤ ਅੱਛਾ ਹੁੰਦਾ। ਇੱਕ ਆਪਣਾ ਦਿਨ ਵਿੱਚ ਫਰੂਟ ਟਾਈਮ ਜ਼ਰੂਰ ਰੱਖੋ। ਜਿਵੇਂ ਮੈਂ ਦੁਪਹਿਰੇ 11 ਵਜੇ, 11:30 ਵਜੇ ਜਾਂ 10:30 ਵਜੇ, ਜਦੋਂ ਵੀ ਮੈਨੂੰ ਲੱਗਦਾ ਮੇਰਾ ਟਾਈਮ ਹੈਗਾ, ਮੈਨੂੰ ਭੁੱਖ ਲੱਗੀ, ਮੈਂ ਫਰੂਟ ਲੈਣੀ। ਇੱਕ ਟਾਈਮ ਫਰੂਟ ਦਾ ਦਿਨ ਵਿੱਚ ਜ਼ਰੂਰ ਰੱਖੋ, ਪਰ ਸ਼ਾਮ ਨੂੰ ਤੇ ਰਾਤ ਨੂੰ ਫਰੂਟਸ ਅਵੋਇਡ ਕਰੋ। ਫਰੂਟ ਟਾਈਮ ਜ਼ਰੂਰ ਰੱਖੋ, ਕਿਉਂਕਿ ਫਰੂਟ 'ਚ ਫਾਈਬਰ ਹੁੰਦੀ ਹੈ। ਆਪਣੀ ਆਦਤ ਬਣਾਓ, ਰੂਟੀਨ 'ਚ ਫਰੂਟ ਤੁਸੀਂ ਖਾਣਾ ਹੀ ਖਾਣਾ ਗਾ। ਔਰ ਜੇ ਤੁਸੀਂ ਦੁੱਧ ਪੀ ਰਹੇ ਹੋ, ਪੀਓ, ਕੋਈ ਡਰ ਨਹੀਂ ਹੈਗਾ ਦੁੱਧ ਪੀਣ ਦਾ, ਗਲਾਸ ਪੀਓ, 2 ਗਲਾਸ ਪੀਓ, ਪਰ ਉਹਦੇ ਵਿੱਚ ਸ਼ੂਗਰ ਬਿਲਕੁਲ ਲਾਈਟ ਨਾਰਮਲ ਸ਼ੂਗਰ ਰੱਖੋ। ਹੋ ਸਕਦਾ ਤਾਂ ਫਿੱਕਾ ਪੀ ਲਓ, ਬਹੁਤ ਹੀ ਵਧੀਆ, ਪਰ ਸ਼ੂਗਰ ਜੇ ਪੀਣੀ ਹੈ ਨਹੀਂ, ਫਿੱਕਾ ਅੱਛਾ ਲੱਗਦਾ, ਬਿਲਕੁਲ ਲਾਈਟ ਸ਼ੂਗਰ ਰੱਖੋ ਉਹਦੇ ਵਿੱਚ। ਔਰ ਜੇ ਤੁਹਾਡਾ weight ਵੱਧ ਰਿਹਾ, ਕਿਸੇ ਵੀ ਕਾਰਨ ਤੁਹਾਡਾ weight ਵੱਧ ਰਿਹਾ, ਤੁਸੀਂ ਆਪਣੀ ਡਾਈਟ ਨੂੰ ਸਟ੍ਰਿਕਟ ਕਰ ਦਿਓ। ਸਟ੍ਰਿਕਟ ਮੀਨਸ ਉਹਦੇ ਵਿੱਚ ਥੋੜੀ ਜਿਵੇਂ ਕਾਰਬਸ ਵਗੈਰਾ ਘਟਾ ਦਿਓ, ਮਿੱਠਾ ਜੇ ਤੁਸੀਂ ਕੁਝ ਵੀ ਲੈ ਰਹੇ ਹੋ, ਮਿੱਠਾ ਬੰਦ ਕਰ ਦਿਓ। ਇੱਕ ਦਿਨ ਦੋ ਦਿਨ ਦੇ ਵਿੱਚ ਤੁਹਾਡਾ weight ਆ ਜਿਹੜਾ ਨੀਚੇ ਆ ਜਾਊਗਾ। ਇਸ ਤਰੀਕੇ ਨਾਲ ਆਪਣਾ weight ਤੇ ਆਪਾਂ ਨਾਲ ਦੀ ਨਾਲ ਆਪਾਂ ਆਪਣੇ weight ਤੇ ਨਿਗਾਹ ਰੱਖਾਂਗੇ, weight ਘਟਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਘਟ ਜਾਊਗਾ, ਨਹੀਂ ਤੇ ਫਿਰ ਇੱਕ ਵਾਰ ਵੱਧ ਗਿਆ ਤਾਂ ਉਹਨੇ ਵਧਣ ਲੱਗ ਜਾਣਾ। ਤੇ ਨਾਲ ਦੀ ਨਾਲ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਦਿਨ ਦੋ ਦਿਨਾਂ ਲਈ ਆਪਣੀ ਡਾਈਟ ਸਟ੍ਰਿਕਟ ਰੱਖੋ, ਉਹਦੇ ਵਿੱਚ ਮਿੱਠਾ ਨਾ ਐਡ ਕਰੋ, ਕਾਰਬਸ ਘਟਾਓ, ਆਪਣੇ ਮੀਲਸ ਟਾਈਮ ਤੇ ਲਓ, ਪਾਣੀ ਵੱਧ ਪੀਓ, ਤਾਂ weight ਤੁਹਾਡਾ ਨਾਰਮਲ ਨੀਚੇ ਆ ਜਾਂਦਾ ਹੁੰਦਾ। ਇੱਕ ਜੋ ਆਪਾਂ ਖਾਣਾ ਖਾਣਾ ਤਾਂ ਪੋਰਸ਼ਨ ਕੰਟਰੋਲ ਕਰਕੇ ਖਾਓ। ਜਿਵੇਂ ਆਪਾਂ ਰਾਈਸ ਖਾਂਦੇ ਹਾਂ, ਰਾਈਸ ਬਿਲਕੁਲ ਮਾੜੇ ਨਹੀਂ ਹੈਗੇ, ਰਾਈਸ ਠੀਕ ਹੈ, ਕਾਰਬਸ ਹੈਗੇ ਨੇ, ਪਰ ਕਾਰਬਸ ਲੈਣੇ ਵੀ ਡਾਈਟ ਵਿੱਚ ਬਹੁਤ ਜ਼ਰੂਰੀ ਹੁੰਦੇ ਨੇ, ਪਰ ਤੁਸੀਂ ਪੋਰਸ਼ਨ ਕੰਟਰੋਲ ਕਰਕੇ ਖਾਓ। ਇਹ ਨਹੀਂ ਹੈਗਾ ਕਿ ਰਾਈਸ ਨਹੀਂ ਖਾਣੇ, ਜੇ ਮੈਂ ਰਾਈਸ ਖਾਊਂ ਤਾਂ ਮੇਰਾ weight ਵੱਧ ਜਾਊ। ਸਿਰਫ ਇੱਕ ਕੌਲੀ ਰਾਈਸ ਦੀ ਤੁਸੀਂ ਖਾ ਸਕਦੇ ਹੋਗੇ। ਇਹ ਹੁੰਦਾ ਪੋਰਸ਼ਨ ਕੰਟਰੋਲ। ਜੇ ਆਪਾਂ ਪੋਰਸ਼ਨ ਕੰਟਰੋਲ ਨਹੀਂ ਕਰਾਂਗੇ, ਆਪਾਂ ਪਲੇਟ ਭਰ ਕੇ ਚਾਵਲ ਦੀ ਖਾ ਲਾਂਗੇ ਤਾਂ ਵੀ ਆਪਣਾ weight ਵਧੂਗਾ ਵਧੂਗਾ। ਇਹਦਾ ਨਿੱਕੀ ਨਿੱਕੀ ਗੱਲਾਂ ਹੁੰਦੀਆਂ ਧਿਆਨ ਰੱਖਣ ਵਾਲੀਆਂ, ਕੋਈ ਇਹੋ ਜਿਹੀ ਕੋਈ ਬੜੀ ਹਾਰਡ ਕੋਈ ਰੂਲਸ ਨਹੀਂ ਹੁੰਦੇ ਕਿ ਆਪਾਂ weight ਆਪਾਂ ਨਾ ਘਟਾ ਸਕੀਏ। ਆਪਣਾ ਵਧਿਆ ਹੋਇਆ weight ਘਟਾ ਵੀ ਸਕਦੇ ਹਾਂ ਤੇ ਮੇਨਟੇਨ ਵੀ ਕਰ ਸਕਦੇ ਹਾਂਗੇ। ਜੇ ਆਪਾਂ ਨੂੰ ਵਿੱਚ ਵਿਚਾਲੇ ਕਿਤੇ ਵੀ ਦੁਪਹਿਰੇ ਜਾਂ ਸ਼ਾਮ ਨੂੰ ਭੁੱਖ ਲੱਗਦੀ ਆ, ਤਾਂ ਆਪਣੇ ਕੋਲ ਹਮੇਸ਼ਾ ਇੱਕ ਹੈਲਦੀ ਸਨੈਕਸ ਤਿਆਰ ਰੱਖੋ, ਤਾਂ ਕਿ ਆਪਾਂ ਮੂੰਹ ਮਾਰ ਸਕੀਏ। ਭੁੱਖ ਹਰ ਇੱਕ ਨੂੰ ਲੱਗਦੀ ਹੈ, ਭੁੱਖ ਦਾ ਕੋਈ ਟਾਈਮ ਨਹੀਂ ਹੁੰਦਾ ਲੱਗਣ ਦਾ। ਹੈਲਦੀ ਸਨੈਕਸ ਜਿਵੇਂ ਘਰੇ ਤੁਸੀਂ ਨਮਕੀਨ ਬਣਾ ਸਕਦੇ ਹੋ, ਮੁਰਮੁਰਾ ਪਾ ਕੇ, ਡਰਾਈ ਫਰੂਟ ਪਾ ਕੇ, ਉਹਦੇ ਵਿੱਚ ਤੁਸੀਂ ਪੋਹਾ ਪਾ ਕੇ, ਮਖਾਣੇ ਪਾ ਕੇ, ਮੂੰਗਫਲੀ ਪਾ ਕੇ, ਡਰਾਈ ਫਰੂਟ ਸਾਰਾ ਕੁਝ ਪਾ ਕੇ ਇੱਕ ਨਮਕੀਨ ਤਿਆਰ ਕਰ ਸਕਦੇ ਹੋਗੇ, ਜਾਂ ਫਿਰ ਡਰਾਈ ਫਰੂਟ, ਸੀਡਸ, ਮਖਾਣੇ, ਮੂੰਗਫਲੀ, ਇਸ ਤਰ੍ਹਾਂ ਦੇ ਇੱਕ ਹੈਲਦੀ ਸਨੈਕਸ ਖਾ ਸਕਦੇ ਹੋ। ਇਹ ਨਹੀਂ ਹੈਗਾ ਕਿ ਭੁਜੀਆ ਨਮਕੀਨ ਬਿਲਕੁਲ ਨਹੀਂ ਖਾਣਾ, ਖਾਓ ਪਰ ਲਿਮਿਟ ਵਿੱਚ ਖਾਓ। ਪਰ ਰੋਜ਼ ਰੋਜ਼ ਦੀ ਆਦਤ ਵੀ ਨਾ ਬਣਾਓ ਕਿ ਮੈਨੂੰ ਰੋਜ਼ ਭੁੱਖ ਲੱਗਦੀ, ਤੁਸੀਂ ਰੋਜ਼ ਨਮਕੀਨ ਕੌਲੀ 'ਚ ਪਾ ਕੇ ਬਹਿ ਕੇ, ਬਿਸਕਿਟ ਚੱਕ ਕੇ ਬਹਿ ਕੇ ਮੈਂ ਤਾਂ ਇਹ ਖਾ ਰਹੀ ਹਾਂ ਨਾ। ਜੇ ਰੋਜ਼ ਖਾਓਗੇ ਤਾਂ ਤੁਹਾਡਾ weight ਵਧੂਗਾ। ਫਿਰ ਇਹ ਚੀਜ਼ਾਂ ਅਨਹੈਲਦੀ ਹੁੰਦੀਆਂ ਨੇ, ਕਦੇ ਕਦਾਈ ਤਾਂ ਇਹ ਚੱਲ ਜਾਂਦੀਆਂ ਹੁੰਦੀਆਂ ਨੇ। ਬਸ ਇਹੀ ਨਿੱਕੇ ਨਿੱਕੇ ਟਿਪਸ ਨੇ ਔਰ ਇਹੀ ਮੈਂ ਟਿਪਸ ਸ਼ੇਅਰ ਕੀਤੇ ਤੁਹਾਡੇ ਨਾਲ ਜੋ ਮੈਂ ਆਪਣੇ ਆਪ ਤੇ ਲਾਗੂ ਕਰ ਰਹੀ ਹਾਂ, ਜੋ ਮੈਂ ਖੁਦ ਫੋਲੋ ਕਰ ਰਹੀ ਹਾਂ ਤਾਂ ਕਿ ਮੈਂ ਆਪਣਾ weight maintain ਕਰ ਸਕਾਂ, ਹਨਾ। ਜਿਨ੍ਹਾਂ ਨੂੰ ਫੋਲੋ ਕਰਕੇ ਮੈਂ ਆਪਣਾ weight maintain ਕਰਦੀ ਆ ਰਹੀ ਹਾਂ, ਮੈਂ ਉਹੀ ਗੱਲਾਂ ਮੈਂ ਆਪਣੇ ਐਕਸਪੀਰੀਅੰਸ ਤੋਂ, ਆਪਣੀ ਜਰਨੀ ਤੋਂ ਤੁਹਾਡੇ ਨਾਲ ਸ਼ੇਅਰ ਕਰੀਆਂ ਨੇਗੀਆਂ। ਔਰ ਰੀਅਲੀ weight maintain ਕਰਨਾ ਕੋਈ ਔਖੀ ਗੱਲ ਨਹੀਂ, ਬਸ ਥੋੜਾ ਜਿਹਾ ਆਪਣਾ ਤੁਸੀਂ ਲਾਈਫ ਸਟਾਈਲ ਚੇਂਜ ਕਰਨਾ ਹੁੰਦਾ, ਖਾਣ ਪੀਣ ਦਾ ਰੂਟੀਨ, ਖਾਣ ਪੀਣ ਦਾ ਟਾਈਮ ਤੁਸੀਂ ਇੱਕ ਆਪਣਾ ਬਣਾ ਕੇ ਰੱਖੋ, ਆਪਣਾ ਟਾਈਮ ਟੇਬਲ ਬਣਾ ਕੇ ਰੱਖੋ ਖਾਣ ਪੀਣ ਦਾ, ਪਾਣੀ ਪੂਰਾ ਵਧੀਆ ਪੀਓ, ਨੀਂਦ ਲਓ, ਔਰ ਟਾਈਮ ਤੇ ਰਾਤ ਨੂੰ ਜਲਦੀ ਸੌ, ਟਾਈਮ ਨਾਲ ਸਵੇਰੇ ਉੱਠੋ, ਟਾਈਮ ਨਾਲ ਆਪਣੀ ਤੁਸੀਂ ਸਵੇਰੇ ਬ੍ਰੇਕਫਾਸਟ ਸ਼ੁਰੂ ਕਰੋ। ਇਹ ਨਹੀਂ ਹੈਗਾ ਬ੍ਰੇਕਫਾਸਟ ਤੁਸੀਂ ਸਾਰਾ ਕੰਮ ਕਰਕੇ 11 ਵਜੇ ਕਰ ਰਹੇ ਹੋ, ਭੁੱਖੇ ਫਿਰ ਰਹੇ ਹੋਗੇ ਔਰ ਉਸ ਤੋਂ ਬਾਅਦ ਫਿਰ ਤੁਸੀਂ ਨਾਲ 1 ਵਜੇ ਤੁਸੀਂ ਲੰਚ ਕਰ ਰਹੇ ਹੋਗੇ। ਆਪਣੇ ਇੱਕ ਖਾਣੇ ਦਾ ਟਾਈਮ ਫਿਕਸ ਕਰ ਲਓ, ਬ੍ਰੇਕਫਾਸਟ, ਲੰਚ, ਡਿਨਰ। ਔਰ ਬ੍ਰੇਕਫਾਸਟ ਤੋਂ ਲੰਚ ਦੇ ਵਿੱਚ ਵਿੱਚ ਇੱਕ ਆਪਣੇ ਫਰੂਟ ਦਾ ਟਾਈਮ ਰੱਖੋ ਤੁਸੀਂ ਆਪਣੇ ਅਕੋਰਡਿੰਗ, ਤੇ ਲੰਚ ਤੇ ਡਿਨਰ ਦੇ ਵਿੱਚ ਸ਼ਾਮ ਨੂੰ ਇੱਕ ਸਨੈਕ ਟਾਈਮ ਰੱਖ ਲਓ, ਜਿਹਨੂੰ ਆਪਾਂ ਸ਼ਾਮ ਦੀ ਚਾਹ ਦਾ ਟਾਈਮ ਕਹਿ ਦਿੰਦੇ ਆ। ਔਰ ਚਾਹ ਨਾਲ ਤੁਸੀਂ ਚਾਹੇ ਕੋਈ ਡਰਾਈ ਫਰੂਟ ਖਾ ਲਓ, ਬਿਸਕਿਟ ਲੈ ਲਓ, ਮੱਠੀ ਲੈ ਲਓ, ਹਨਾ, ਪਰ ਇੱਕ ਲਿਮਿਟ ਵਿੱਚ। ਬਿਸਕਿਟ ਮੱਠੀ ਇੱਕ ਲਿਮਿਟ ਵਿੱਚ ਲੈਣੀ ਹੈ। ਇਹ ਨਹੀਂ ਹੈਗਾ ਕਿ ਤੁਸੀਂ ਹੁਣ weight loss ਕਰ ਲਿਆ ਤੇ ਤੁਸੀਂ ਚੱਕ ਦੋ ਫੱਟੇ ਹੁਣ।
ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਤੁਹਾਨੂੰ ਕੁਝ ਜ਼ਰੂਰੀ ਪੁਆਇੰਟਸ ਜਿਹੜੇ ਮੈਂ ਤੁਹਾਨੂੰ ਦੱਸੇ ਨੇ, ਜੇ ਤੁਸੀਂ ਇਹ ਫੋਲੋ ਕਰੋਗੇ, ਤੁਹਾਡਾ weight ਨਹੀਂ ਵਧੂਗਾ। ਹੋਪ ਸੋ ਤੁਹਾਨੂੰ ਸਮਝ ਆ ਗਈ ਹੋਊਗੀ। ਜੇ ਵੀਡੀਓ ਅੱਛੀ ਲੱਗੀ ਤਾਂ ਅੱਗੇ ਵੀ ਤੁਸੀਂ ਸ਼ੇਅਰ ਕਰ ਦਿਓ ਜਿਹਨੂੰ ਇਹ ਵੀਡੀਓ ਦੀ ਜ਼ਰੂਰਤ ਹੈਗੀ ਹੈ। ਸੋ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜਿਹਨੇ ਨਹੀਂ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।